अकाल मृत्यु वो मरे जो काम करे चांडाल का, काल से उसका क्या डर जो भक्त हो महाकाल का। Daily Post Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੁਮਨ ਜੇਟਲੀ ਸ਼ਿਵ ਮੰਦਰ ਚਹਿਲਾਂ ਦੇ ਵਿੱਚ ਸਾਰੇ ਸਰੋਤਿਆਂ ਦਾ ਸਵਾਗਤ ਕਰਦੀ ਹਾਂ। ਸ਼ਿਵ ਜਿਨ੍ਹਾਂ ਨੂੰ ਅਨੇਕਾਂ ਨਾਮਾਂ ਦੇ ਨਾਲ ਜਾਣਿਆ ਜਾਂਦਾ ਹੈ, ਅੱਜ SHIVRATRI ਦੇ ਮੌਕੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਿਵ ਮੰਦਰ ਚਹਿਲਾਂ ਦੇ ਵਿੱਚ ਇੱਥੇ ਭਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ। ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਤਸਵੀਰ ਬਿਆਨ ਕਰਦੀ ਹੈ ਸ਼ਰਧਾ, ਭਾਵਨਾ, ਏਕਤਾ। ਤੇ ਇਸੇ ਤਰ੍ਹਾਂ ਸਵੇਰ ਤੜਕੇ ਤੋਂ ਹੀ SHIVRATRI ਦੇ ਮੌਕੇ ਤੇ ਇੱਥੇ ਭਗਤਾਂ ਦੀ ਗਿਣਤੀ ਵਧਣੀ ਸ਼ੁਰੂ ਹੋ ਗਈ ਸੀ, ਕਿਉਂਕਿ ਇਹ ਮਾਨਤਾ ਹੈ ਕਿ SHIVRATRI ਵਾਲੇ ਦਿਨ ਸ਼ਿਵਲਿੰਗ ਤੇ ਜਲ ਚੜਾ ਕੇ ਪੂਜਾ ਅਰਚਨਾ ਕੀਤੀ ਜਾਂਦੀ ਹੈ ਸ਼ਿਵ ਭਗਵਾਨ ਦੀ। SHIVRATRI ਵਾਲੇ ਦਿਨ ਇੱਥੇ ਭਗਤ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਹੋ ਅੱਜ?
ਬਮ ਬਮ ਬੋਲੇ, ਬਮ ਬਮ ਬੋਲੇ, ਬਮ ਬਮ ਬੋਲੇ, ਬਮ ਬਮ ਬੋਲੇ, ਬਮ ਬਮ ਬੋਲੇ।
ਤੇ ਤਸਵੀਰ ਤੁਸੀਂ ਦੇਖੀ ਹੈ, ਭਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਅੱਜ ਦੇ ਦਿਨ ਨੂੰ ਲੈ ਕੇ, SHIVRATRI ਨੂੰ ਲੈ ਕੇ, ਭੋਲੇਨਾਥ ਦੀ ਭਗਤੀ ਨੂੰ ਲੈ ਕੇ ਕਿੰਨੀ ਸ਼ਰਧਾ ਭਾਵਨਾ। ਇਹਨਾਂ ਦੇ ਹਰ ਇੱਕ ਦੇ ਹੱਥ ਵਿੱਚ ਗੜਵੀ ਤੁਸੀਂ ਦੇਖ ਸਕਦੇ ਹੋ। ਇਹ ਗੜਵੀ ਜਿਸ ਦੇ ਵਿੱਚ ਪੰਚਾਮ੍ਰਿਤ ਹੈ, ਜਿਸ ਨੂੰ ਸ਼ਿਵਲਿੰਗ ਤੇ ਚੜਾ ਕੇ ਸ਼ਿਵ ਭਗਵਾਨ ਦੀ ਪੂਜਾ ਕੀਤੀ ਜਾਏਗੀ। Shiv Mandir ਚਹਿਲਾਂ, ਜਿਸ ਨੂੰ ਮੁਕਤੀ ਧਾਮ ਨਾਲ ਵੀ ਜਾਣਿਆ ਜਾਂਦਾ ਹੈ, ਇੱਥੇ ਜਿੰਨੇ ਵੀ ਭਗਤ ਤੁਸੀਂ ਦੇਖ ਰਹੇ ਹੋ ਮੌਜੂਦ ਨੇ, ਇਹ ਮੁਕਤੀ ਦੀ ਕਾਮਨਾ ਕਰਨ ਦੇ ਲਈ ਭਗਵਾਨ ਸ਼ਿਵ ਤੋਂ ਜਿਹੜੀ ਹੈ ਮੰਨਤ ਮੰਗਣ ਆਏ ਨੇ, ਭਗਵਾਨ ਸ਼ਿਵ ਦੀ ਪੂਜਾ ਕਰਨ ਆਏ ਨੇ। SHIVRATRI ਦੇ ਮੌਕੇ ਤੇ ਕਿਹਾ ਜਾਂਦਾ ਹੈ ਸਾਰਾ ਸਾਲ ਦੇ ਜਿਹੜੇ 16 ਸੋਮਵਾਰ ਦੇ ਵਰਤ ਹੁੰਦੇ ਨੇ, ਜੇਕਰ ਅੱਜ ਦੇ ਦਿਨ ਸ਼ਿਵ ਭਗਵਾਨ ਦੀ ਪੂਜਾ ਅਰਚਨਾ ਕੀਤੀ ਜਾਵੇ ਤਾਂ ਉਹ 16 ਸੋਮਵਾਰ ਦੇ ਵਰਤ ਇੱਕੋ ਦਿਨ ਪੂਰੇ ਹੋ ਜਾਂਦੇ ਨੇ। ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਰਾਹੀਂ ਦਿਖਾ ਦਿੰਦੇ ਹਾਂ ਕਿ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਭਗਤ ਸ਼ਿਵ ਭਗਵਾਨ ਦੀ ਪੂਜਾ ਅਰਚਨਾ ਕਰਨ ਆਏ ਨੇ। SHIVRATRI ਦਾ ਇਹ ਦਿਨ ਬੜਾ ਹੀ ਵੱਡਾ ਦਿਨ ਮੰਨਿਆ ਜਾਂਦਾ ਹੈ। ਸਾਰਾ ਦਿਨ ਮੰਦਰਾਂ ਦੇ ਵਿੱਚ ਸ਼ਿਵ ਭਗਤਾਂ ਦੀ ਜਿਹੜੀ ਹੈ ਭੀੜ ਲੱਗੀ ਰਹਿੰਦੀ ਹੈ।
ਕਿਹਾ ਜਾਂਦਾ ਹੈ ਭੋਲਾ ਬਾਬਾ ਬੜਾ ਹੀ ਭੋਲਾ ਹੁੰਦਾ ਹੈ, ਜਿਹੜੀ ਵੀ ਮਨੋਕਾਮਨਾ ਮੰਗੋ ਬਾਬਾ ਜ਼ਰੂਰ ਪੂਰੀ ਕਰਦਾ ਹੈ। ਤੇ ਇੱਥੇ ਭਗਤ ਜਿਹੜੇ ਮੌਜੂਦ ਨੇ, ਕੋਈ ਨਾ ਕੋਈ ਇੱਛਾ, ਕੋਈ ਨਾ ਕੋਈ ਮਨੋਕਾਮਨਾ ਲੈ ਕੇ ਮੰਦਿਰ ਦੇ ਵਿੱਚ ਆਏ ਹੋਏ ਨੇ। ਬੜੀ ਹੀ ਵਿਧੀ, ਬੜੀ ਹੀ ਆਸਥਾ ਦੇ ਨਾਲ ਇੱਥੇ ਸ਼ਿਵਲਿੰਗ ਤੇ ਜਲ ਚੜਾਇਆ ਜਾਂਦਾ ਹੈ। ਜੀ, ਮਹੂਰਤ ਕਦੋਂ ਦਾ ਨਿਕਲਿਆ?
ये SHIVRATRI का जो मुहूर्त है ये साल भर में एक बार आता है, इसे महाशिवरात्रि कहा जाता है। ये त्रयोदशी का दिन होता है। यहाँ का जो इतिहास है, ये जो प्राचीन मंदिर है, यहाँ पे जो शिवलिंग है ये अद्भुत शिवलिंग है। इसका समय समय पे इसका कलर चेंज होता रहता है। एक दिल्ली के भक्त है के के बिंदल जी, उनके स्वप्न में ये जगह थी कि किसी जगह पे कोई Shiv Mandir है जो दबा हुआ है और उसकी पूजा अर्चना नहीं हो रही है, तो उन्होंने यहाँ पे खुदाई की, खुदाई में Shiv Mandir मिला और वहाँ पे यहाँ पे 17 मूर्ति मिली है। इस मंदिर में सबसे बड़ी बात यह कि चारों तरफ सात शमशान घाट है और शिव का मंदिर, इसलिए इसका नाम मुक्तेश्वर धाम से कहलाया गया है। जो महाशिवरात्रि का जो व्रत है ये सबसे महान पुण्य व्रत कहलाया गया है, क्योंकि इसी दिन माँ भगवान माँ पार्वती का शिव विवाह हुआ था और इसी दिन भगवान शिव ने भी जो विष पिया था इसी दिन पिया था, जिससे भगवान अभिषेक किया जाता है, इसलिए इसको महाशिवरात्रि व्रत कहते हैं।
ਓਮ ਤ੍ਰਿੰਬਕਮ ਯਜਾਮਹੇ ਸੁਗੰਧਿਮ ਪੁਸ਼ਟੀ ਵਰਧਨਮ ਉਰਵਾ ਰੁਕਮੀ ਬਬੰਦਨਾ ਮ੍ਰਿਤਿਓਰ ਮੋਕਸ਼ੀਯ ਮਾਮ੍ਰਿਤਾਤ। ਇਹ ਮਾ ਮ੍ਰਿਤਿਉਜੈ ਦਾ ਮੰਤਰ ਜਿਸ ਦਾ ਜਾਪ ਕਰਕੇ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ ਤੇ ਮਹਾਦੇਵ ਦਾ ਮੰਦਿਰ ਮੁਕਤੀ ਧਾਮ ਕਹਿਲਾਉਂਦਾ ਹੈ। ਤੇ ਕਿਹਾ ਜਾਂਦਾ ਹੈ ਇੱਥੇ ਜਿੰਨੇ ਵੀ ਸ਼ਰਧਾਲੂ ਆਉਂਦੇ ਨੇ, ਇਹਨਾਂ ਦੇ ਮਨ ਵਿੱਚ ਇੱਕ ਕਾਮਨਾ ਹੁੰਦੀ ਹੈ ਕਿ ਇਹਨਾਂ ਨੂੰ ਮੋਕਸ਼ ਦੀ ਪ੍ਰਾਪਤੀ ਹੋਵੇ, ਮੁਕਤੀ ਦੀ ਪ੍ਰਾਪਤੀ ਹੋਵੇ। ਇਸੇ ਤਰ੍ਹਾਂ ਇਸ ਪ੍ਰਾਚੀਨ ਮੁਕਤੇਸ਼ਵਰ ਮਹਾਦੇਵ ਮੰਦਿਰ ਚਹਿਲਾਂ ਦੀ ਜਿੰਨੀ ਮਾਨਤਾ ਹੈ, ਤੁਸੀਂ ਤਸਵੀਰਾਂ ਰਾਹੀਂ ਦੇਖੀ ਹੈ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਲੋਕਾਂ ਦੇ ਵਿੱਚ ਭਗਵਾਨ ਸ਼ੰਕਰ ਤੇ ਮਾਂ ਪਾਰਵਤੀ ਦੇ ਵਿਵਾਹ ਨੂੰ ਲੈ ਕੇ ਕਿੰਨੀ ਸ਼ਰਧਾ ਭਾਵਨਾ ਹੈ, ਕਿੰਨਾ ਉਤਸ਼ਾਹ ਹੈ। ਤੇ ਇਸੇ ਦੇ ਨਾਲ ਡੇਲੀ ਪੋਸਟ ਦੇ ਸਰੋਤਿਆਂ ਨੂੰ ਇੱਕ ਵਾਰ ਫੇਰ ਤੋਂ ਮਹਾ SHIVRATRI ਦੀਆਂ ਲੱਖ ਲੱਖ ਵਧਾਈਆਂ। ਕੈਮਰਾਮੈਨ ਗਗਨ ਦੇ ਨਾਲ ਸੁਮਨ ਜੇਟਲੀ, Daily Post Punjabi, ਚਹਿਲਾਂ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।